ਜੀ, ਮੈਂ ਅਲੀਸ਼ਾ, ਪ੍ਰਧਾਨ ਲੁਧਿਆਣਾ। ਕਾਰਨ ਜੀ, ਜੇ ਕੱਲ ਪਰਸੋਂ ਜਿਹੜਾ ਮੈਟਰ ਚੱਲ ਰਿਹਾ ਸਿਮਰ ਦਾ, ਉਹਦੇ ਰਿਗਾਰਡਿੰਗ ਇੱਥੇ ਸਾਰੇ ਜਣੇ ਇਕੱਠੇ ਹੋਏ ਆ ਤੇ ਜੋ ਸੁਣਿਆ ਜਾ ਰਿਹਾ, ਉਹਨੇ ਡਰਿੰਕ ਬਹੁਤ ਜ਼ਿਆਦਾ ਕੀਤੀ ਹੋਈ ਸੀ। ਅਸੀਂ ਤਾਂ ਉੱਥੇ ਪ੍ਰੈਜ਼ੈਂਟ ਨਹੀਂ ਸੀ ਉਸ ਟਾਈਮ ਤੇ ਜੀ, ਬਟ ਉੱਥੇ 15 ਤੋਂ 20 ਬੰਦੇ ਮੌਜੂਦ ਸੀ। ਉਹ ਸਾਰੇ ਦੱਸ ਰਹੇ ਹੈ ਕਿ ਉਹਨਾਂ ਨੇ ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਸੀ।
ਤੁਸੀਂ ਸਿਮਰ ਦੀ ਗੱਲ ਕਰਦੇ ਵੀ ਸਿਮਰ ਦੀ ਡਰਿੰਕ ਕੀਤੀ ਸੀ?
ਜੀ।
ਡਰਿੰਕ ਕਰਨ ਤੋਂ ਬਾਅਦ ਹੀ ਉਹਨੇ ਸਾਰਾ ਇਹ ਵਿਵਾਦ ਕੀਤਾ?
ਜੀ ਬਿਲਕੁਲ, ਪਾਰਟੀ ਨੇ ਕਿਹਾ ਸੀ ਕਿ ਮੇਬੀ ਹੋ ਸਕਦਾ ਪਾਰਟੀ ਨੂੰ ਪਤਾ ਲੱਗ ਗਿਆ ਸੀ ਉਹ ਡਰਿੰਕ ਕਰਕੇ ਆਈ ਹੈ। ਪਾਰਟੀ ਨੇ ਕਹਿਤਾ ਸੀ ਤੁਸੀਂ ਨੀਚੇ ਚੱਲ ਜਾਓ, ਠੀਕ ਹੈ ਜੀ। ਲੇਕਿਨ ਉਹ ਕਹਿੰਦੀ, ਪੇਮੈਂਟ ਵੀ ਦੇਤੀ ਸੀ, ਪਰ ਉਹ ਕਹਿੰਦੀ ਮੈਂ ਪਰਫਾਰਮ ਕਰਨਾ ਹੀ ਹੈ, ਸਟੇਜ ਤੇ ਡਾਂਸ ਕਰਨਾ ਹੀ ਹੈ, ਤੇ ਉਹ ਨੀਚੇ ਨਹੀਂ ਗਈ ਜੀ। ਗਾਲੀ ਗਲੋਚ ਤੁਸੀਂ ਖੁਦ ਹੀ ਦੇਖੀ ਹੈ, ਜਿਹੜੀ ਵੀਡੀਓ ਦੀ ਵਾਇਰਲ ਹੋਈ ਹੈ, ਬਹੁਤ ਜ਼ਿਆਦਾ ਗਾਲੀ ਗਲੋਚ ਕਰ ਰਹੀ ਹੈ।
ਡਰਿੰਕ ਬਕਾਇਦਾ ਕਰਦੀ ਆ ਉਹ।
ਜੇ ਆਪਾਂ ਗੱਲ ਕਰੀਏ, ਤੁਸੀਂ ਵੀ ਪਰਫਾਰਮੈਂਸ ਕਰਦੇ ਰਹਿੰਦੇ ਹੋ ਤੇ ਇਹੋ ਜਿਹੀ ਪ੍ਰੋਬਲਮਸ ਤੁਹਾਨੂੰ ਵੀ ਕਰਨੀਆਂ ਪਹਿਲਾਂ ਆਈਆਂ ਹੋਣੀਆਂ?
ਜੀ ਬਿਲਕੁਲ। ਬਹੁਤ ਰੇਅਰ ਹੈ ਜੀ, ਹੁਣ ਇਦਾਂ ਦੀ ਪ੍ਰੋਬਲਮ ਸਾਨੂੰ ਫੇਸ ਨਹੀਂ ਕਰਨੀਆਂ ਪੈਂਦੀਆਂ। ਇਨ ਕੇਸ ਕਰਨੀਆਂ ਵੀ ਪੈਂਦੀਆਂ ਤੇ ਅਸੀਂ ਸਟੇਜ ਤੋਂ ਥੱਲੇ ਆ ਜਾਂਦੇ ਆ, ਅਸੀਂ ਸਟੇਜ ਦੇ ਉੱਪਰ ਗਾਲੀ ਗਲੋਚ ਨਹੀਂ ਕਰਦੇ। ਜਿਹੜਾ ਗਲਤ ਹੋਇਆ ਜੀ, ਜਿਹੜਾ ਪਰਚਾ ਹੋਇਆ, ਦੇਖੋ ਸਿਮਰ ਸਾਡੇ ਪਰਿਵਾਰ ਦਾ ਹੀ ਹਿੱਸਾ ਹੈ, ਹੈ ਨਾ, ਸਾਡੇ ਨਾਲ ਹੀ ਪਰਫਾਰਮ ਕਰਦੀ ਹੈ ਤੇ ਲੇਕਿਨ ਉਹ ਇਸ ਟਾਈਮ ਗਲਤ ਹੈ, ਇਸ ਕਰਕੇ ਉਹਦੇ ਅਗੇਂਸਟ ਅਸੀਂ ਸਾਰੇ ਖੜੇ ਹੋਏ ਹਾਂ।
ਨਾ ਬੈਨੀਪਾਲ ਹੈ, ਚੰਡੀਗੜ੍ਹ ਤੋਂ।
ਜਿਹੜਾ ਗਰੁੱਪ ਚਲਾਉਂਦੇ ਤੁਸੀਂ ਚਲਾਉਂਦੇ ਹੋ?
ਬਿਲਕੁਲ ਜੀ, ਆਪਣਾ ਗਰੁੱਪ ਹੈ।
ਤੇ ਕੀ ਹੈਗਾ ਜੀ ਇਹ ਸਾਰਾ ਮਾਮਲਾ ਜਿਹੜਾ ਹੈਗਾ?
ਇਹ ਦੇਖੋ, 2 ਦਿਨ ਹੋ ਗਏ ਜਿਹੜੀ ਚੱਲ ਰਹੀ ਹੈ, 10 ਸੈਕਿੰਡ ਦੀ ਵੀਡੀਓ ਹੈ ਇਹ। ਇਹਦੇ ਉੱਪਰ ਜੋ ਵੀ ਹੋਇਆ, ਇਹ ਗਲਤ ਹੋਇਆ ਜੀ। ਇਹਦੀ ਪੂਰੀ ਇਨਕੁਆਰੀ ਹੋਣੀ ਚਾਹੀਦੀ ਹੈ। ਪੈਲਸ ਵਿੱਚੋਂ ਵੀ ਕੈਮਰੇ ਲੱਗੇ ਹੋਏ ਨੇ, ਵੀਡੀਓ ਕਢਾਉਣ, ਸਟੂਡੀਓ ਸੀਗਾ, ਉਹਨਾਂ ਦੀ ਵੀਡੀਓ ਦੇਖਣ, ਠੀਕ ਹੈ, ਉਹਨੂੰ ਪੂਰਾ ਦੇਖ ਕੇ ਇਹਦੇ ਬਾਰੇ ਸੋਚਣਾ ਚਾਹੀਦਾ। ਜੋ ਵੀ ਹੈ, ਜੋ ਵੀ ਹੋਇਆ, ਪਰਚਾ ਬਿਲਕੁਲ ਗਲਤ ਹੋਇਆ। ਅਸੀਂ ਪਰਿਵਾਰ ਦੀ ਉਹਦੇ ਕਰਕੇ ਇੱਥੇ ਆਏ ਹਾਂ। ਉਹ ਵੀ
ਗੱਲ ਕਰੀਏ ਜਿਵੇਂ ਕੁੜੀ ਮਿਸਬਿਹੇਵ ਕਰ ਰਹੀ ਆ ਤੇ
ਗੱਲ ਦੇਖੋ, ਇਹ ਪਰਫਾਰਮ ਕਰ ਰਹੀ ਸੀ ਉੱਪਰ, ਪਰਫਾਰਮ ਕਰਦੀ ਕਰਦੀ ਇਹਨੂੰ ਪਤਾ ਨਹੀਂ ਕੀ ਹੋਇਆ, ਇਹਨੇ ਮਾਈਕ ਫੜ ਕੇ ਥੱਲੇ ਮੁੰਡੇ ਜਿਹੜੇ ਡਾਂਸ ਕਰ ਰਹੇ ਸੀ ਉਹਨਾਂ ਨੂੰ ਗਲਤ ਬੋਲਣ ਲੱਗ ਗਈ। ਇਹਨੇ ਇੰਗਲਿਸ਼ ਦੇ ਵਿੱਚ ਕੁਝ ਬੋਲਿਆ, ਉਹਨਾਂ ਨੂੰ ਚੰਗਾ ਨਹੀਂ ਲੱਗਿਆ। ਉਹ ਕਹਿੰਦੇ ਤੁਸੀਂ ਜਾਓ ਥੱਲੇ। ਉਹਨਾਂ ਨੇ ਥੱਲੇ ਜਾਣ ਨੂੰ ਕਿਹਾ ਸੀ। ਇਹ ਕਹਿ ਰਹੀ ਹੈ ਵੀ ਮੈਨੂੰ ਥੱਲੇ ਥੱਲੇ ਬੁਲਾ ਰਹੇ। ਥੱਲੇ ਕਿਸੇ ਨੇ ਨਹੀਂ ਬੁਲਾਇਆ ਇਹਨਾਂ ਨੂੰ। ਉਹ ਕਹਿੰਦੇ ਸੀ ਤੁਸੀਂ ਜਾਓ ਥੱਲੇ। ਡੀਜੇ ਬੰਦ ਹੋ ਗਿਆ। ਡੀਜੇ ਬੰਦ ਹੋਣ ਤੋਂ ਬਾਅਦ ਲਾਡੀ ਗਿੱਲ ਉੱਪਰੋਂ ਇਹਨੂੰ ਲੈ ਕੇ ਗਿਆ, ਠੀਕ ਹੈ, ਥੱਲੇ ਲੈ ਕੇ ਗਿਆ। ਉਸ ਤੋਂ ਬਾਅਦ ਇਹ ਅੰਦਰ ਆ ਗਈ। ਇਹਨੂੰ ਬੜਾ ਸਮਝਾਇਆ ਵੀ ਦੇਖ, ਤੈਨੂੰ ਪੇਮੈਂਟ ਦੇਤੀ, ਪਾਰਟੀ ਨੇ ਸਾਨੂੰ ਪੇਮੈਂਟ ਕਰਤੀ, ਤੈਨੂੰ ਅਸੀਂ ਪੇਮੈਂਟ ਦੇਤੀ, ਤੂੰ ਉੱਥੋਂ ਜਾ, ਵੀ ਪਾਰਟੀ ਵੀ ਤੂੰ ਉਹਨਾਂ ਨੂੰ ਨਹੀਂ ਵਧੀਆ ਲੱਗ ਰਿਹਾ, ਤੂੰ ਗਲਤ ਕੀਤਾ ਉਹਨਾਂ ਨਾਲ। ਤੇ ਉਸ ਤੋਂ ਬਾਅਦ ਇਹ ਬਿਨਾਂ ਬੁਲਾਏ ਤੋਂ ਡੀਜੇ ਸਟਾਰਟ ਹੋ ਗਿਆ ਦੁਬਾਰਾ, ਮੁੰਡੇ ਕੁੜੀਆਂ ਕੰਮ ਕਰਨ ਲੱਗ ਗਏ। ਇਹ ਬਿਨਾਂ ਬੁਲਾਏ ਤੋਂ ਫੇਰ ਉੱਪਰ ਚਲੇ ਗਈ, ਉੱਪਰ ਜਾ ਕੇ ਡਾਂਸ ਲੱਗ ਗਈ ਕਰਨ। ਪਾਰਟੀ ਨੇ ਫੇਰ ਡੀਜੇ ਬੰਦ ਕਰਾ ਦਿੱਤਾ।
ਹੁਣ ਤੁਸੀਂ ਆਲਾ ਅਧਿਕਾਰੀ ਨੂੰ ਮਿਲੇ, ਕੀ ਕਹਿਣਾ ਜਿਹੜੇ ਹੈਗੇ ਨੇ ਇੱਥੇ?
ਨਹੀਂ, ਅਸੀਂ ਮਿਲੇ ਨਹੀਂ ਅਜੇ, ਅਜੇ ਆਏ ਹਾਂ ਇੱਥੇ ਅਸੀਂ ਤੇ ਬਾਕੀ ਅਜੇ ਮਿਲਦੇ ਆ ਤੇ ਬਾਕੀ ਦੇਖਦੇ ਆ। ਦੇਖੋ, ਇਹਦੀ ਇਨਕੁਆਰੀ ਹੋਣੀ ਚਾਹੀਦੀ ਹੈ। ਜੋ ਪਰਚਾ ਹੋਇਆ, ਇਹ ਬਿਲਕੁਲ ਗਲਤ ਹੋਇਆ।
ਇਹਨਾਂ ਸੁੱਖ ਭਾਜੀ ਸਾਡੇ ਖੜੇ ਆ ਤੇ ਇੱਧਰ ਲਾਡੀ ਭਾਜੀ ਪ੍ਰਧਾਨ ਖੜੇ ਆ ਜੀ, ਇੱਧਰ ਲੀਸ਼ਾ ਜੀ ਖੜੇ ਆ ਜੀ, ਪ੍ਰਧਾਨ ਜੀ ਲੁਧਿਆਣੇ ਤੋਂ ਨੇ ਜੀ। ਅੱਜ ਮਾਮਲਾ ਇਹ ਹੈ ਜੀ, ਜਿਹੜੀ ਵੀਡੀਓ ਚੱਲਦੀ ਪਈ ਆ ਤੇ 2-3 ਦਿਨ ਤੋਂ ਪਹਿਲਾਂ, ਉਹਦੇ ਬਾਰੇ ਆਏ ਆ ਜੀ। ਵੀਡੀਓ ਬਾਰੇ ਇਹ ਕਹਿਣਾ ਚਾਹੁੰਦੇ ਆ ਜੀ ਆਪਾਂ ਕਿ ਉੱਥੇ ਪਹਿਲਾਂ ਕੁੜੀ ਨੇ ਮਾਈਕ ਫੜ ਕੇ ਥੋੜਾ ਬੋਲਿਆ ਲੋ ਆਡੀਅੰਸ ਨੂੰ ਗਲਤ ਮਲਤ, ਉਸ ਕਰਕੇ ਮੁੰਡੇ ਦੇ ਜੀਜੇ ਨੇ ਕਿਹਾ ਵਾ ਕਿ ਇਹਨੂੰ ਕੁੜੀ ਨੂੰ ਘਰੇ ਭੇਜ ਦਿਓ। ਠੀਕ ਹੈ ਜੀ, ਉਹਨਾਂ ਨੇ ਪੇਮੈਂਟ ਕਰਤੀ ਸੀਗੀ ਉੱਥੇ ਹੀ ਤੇ ਇਹਨੂੰ ਘਰੇ ਭੇਜ ਦਿਓ, ਗਈ ਨਹੀਂ ਜੀ ਉੱਥੋਂ ਦੀ।
ਤੇ ਤੁਹਾਡਾ ਯੂਨੀਅਨ ਦਾ ਇਹ ਕਹਿਣਾ ਵੀ ਉਹ ਕੁੜੀ ਗਲਤ ਆ, ਮਤਲਬ ਜਿਹੜਾ ਵੀ ਉਹਨੇ ਕਾਰਵਾਈ ਕੀਤੀ।
ਬਿਲਕੁਲ ਜੀ, ਕੁੜੀ ਬਹੁਤ ਗਲਤ ਹੈ। ਉੱਥੇ ਕੁੜੀ ਨੇ ਗਾਲੀ ਗਲੋਚ ਵੀ ਉੱਥੇ ਬਹੁਤ ਕੀਤੀ ਹੈ, ਠੀਕ ਹੈ ਜੀ। ਸਾਡੇ ਪ੍ਰਧਾਨਾਂ ਨੂੰ ਵੀ ਤੇ ਜਿਹੜੇ ਆਰਗੇਨਾਈਜ਼ਰ ਆ ਉਹਨਾਂ ਨੂੰ ਵੀ ਗਾਲਾਂ ਗੁਲਾ ਕੱਢੀਆਂ ਉਹਨਾਂ ਨੇ, ਠੀਕ ਹੈ ਜੀ। ਭੰਗੜੇ ਵਾਲੇ ਮੁੰਡਿਆਂ ਨੂੰ ਗਾਲਾਂ ਕੱਢੀਆਂ ਉੱਥੇ, ਸਾਰਿਆਂ ਨੂੰ ਗਾਲਾਂ ਗੁਲਾ ਕੱਢੀਆਂ ਜੀ ਉਹਨਾਂ ਨੇ।
ਇਹ ਮੌਜੂਦ ਹਾਜ਼ਰ ਸੀਗੇ ਜੀ ਉੱਥੇ?
ਹਾਂਜੀ, ਮੈਂ ਉੱਥੇ ਹੀ ਸੀਗਾ ਜੀ।
ਤੇ ਹੁਣ ਕੀ ਮੰਗ ਲੈ ਕੇ ਆਏ ਉੱਥੇ?
ਮੰਗ ਇਹੀ ਲੈ ਕੇ ਆਇਆ ਜੀ, ਜਿਹੜਾ ਇਹਨਾਂ ਨੇ ਪਰਚਾ ਕੀਤਾ ਬਹੁਤ ਗਲਤ ਕੀਤਾ ਜੀ, ਠੀਕ ਹੈ ਜੀ। ਇਹ ਸਾਰੀ ਇਹਦੀ ਕਾਰਵਾਈ ਕਰਨੀ ਚਾਹੀਦੀ ਹੈ। ਪੈਲਸ 'ਚ ਕੈਮਰੇ ਕੁਮਰੇ ਲੱਗੇ ਆ ਉਹਦੇ ਸਾਰੇ, ਉਹਦੇ ਹਿਸਾਬ ਤੇ ਕਰਨਾ ਚਾਹੀਦਾ ਜੀ।
ਜੀ।
4 ਸਾਲ ਕੰਮ ਕੀਤਾ ਔਰ ਮੋਸਟਲੀ ਸਾਡੇ ਲਾਡੀ ਭਾਜੀ ਆ, ਸਰਪ੍ਰਸਤ ਆ ਸਾਡੇ ਯੂਨੀਅਨ ਦੇ, ਇਹਨਾਂ ਦੇ ਥਰੂ ਹੀ ਮੇਰੇ ਨਾਲ ਕੰਮ ਕਰਦੇ ਰਹੇ ਇਹ।
ਤੇ ਉਹਨੇ ਇਹ ਵੀ ਦੋਸ਼ ਨੇ ਵੀ ਤੁਸੀਂ ਉਹਦੀ ਸਾਂਭ ਸੰਭਾਲ ਜਿਹੜੀ ਆ, ਦੇਖਭਾਲ ਵਧੀਆ ਤਰੀਕੇ ਨਾਲ ਨਹੀਂ ਕਰਦੇ ਸੀਗੇ ਵੀ।
ਵੀਰ ਜੀ, ਮੈਨੂੰ ਇੱਕ ਗੱਲ ਦੱਸੋ, ਇਹ ਸਾਰੀ ਮੈਂ ਦੱਸਣਾ ਚਾਹੁੰਦਾ ਕਿ 4 ਸਾਲਾਂ 'ਚ ਮੇਰੇ ਨਾਲ ਉਹਨੇ ਕੰਮ ਕੀਤਾ, ਉਦੋਂ ਨਹੀਂ ਪ੍ਰੋਬਲਮ ਆਈ ਮੈਨੂੰ।
ਸਾਥ।
ਸਿਮਰਨ ਸੰਧੂ 8 ਮਾਰਚ ਨੂੰ ਇਹਨੇ ਮੈਨੂੰ ਜਵਾਬ ਦੇ ਦਿੱਤਾ ਕਿ ਭਾਜੀ, ਮੈਂ ਤੁਹਾਡੇ ਸ਼ੋਅ ਨਹੀਂ ਲਗਾਣੇ। 8 ਮਾਰਚ ਤੋਂ ਬਾਅਦ 'ਚ ਇਹਨਾਂ ਮੈਂ ਕਦੀ ਵੀ ਕੰਟੈਕਟ ਨਹੀਂ ਕੀਤਾ ਔਰ ਹਮੇਸ਼ਾ ਇਹਨੂੰ ਮੈਂ ਭੈਣ ਕਹਿ ਕੇ ਗੱਲ ਕਰਦਾ, ਭੈਣ ਇਹਨੂੰ ਬਣਾਇਆ ਹੋਇਆ। ਤੇ 8 ਤਰੀਕ ਤੋਂ ਬਾਅਦ 'ਚ ਇਹਨਾਂ ਮੈਂ ਕਦੀ ਕੰਟੈਕਟ ਨਹੀਂ ਕੀਤਾ। ਮੈਂ ਜਿੱਦਣ 31 ਤਰੀਕ ਦੀ ਸ਼ਾਇਦ ਇਹ ਕੋਈ ਵਾਰਦਾਤ ਕੋਈ ਹੋਈ ਆ ਇਹ ਉੱਥੇ ਫੰਕਸ਼ਨ ਦੀ ਸਮਰਾਲੇ ਦੀ, ਉਦਣ ਮੈਨੂੰ ਇਸ ਖੁਦ ਸਿਮਰਨ ਨੇ ਦੱਸਿਆ। ਮੈਂ ਕਾਲ ਵੈਸੇ ਕੀਤੀ ਆ, ਮੈਂ ਕਿਹਾ, ਭੈਣੇ, ਕਿੱਦਾਂ, ਕੀ ਹਾਲ ਚਾਲ ਹੈ ਤੇਰਾ, ਠੀਕ ਠਾਕ ਹੈ? ਕਹਿੰਦੀ, ਭਾਜੀ, ਅੱਜ ਮੇਰੀ ਇਹਦਾ ਦਾ ਸ਼ੋਅ ਤੇ ਕੋਈ ਲੜਾਈ ਹੋ ਗਈ ਹੈ। ਮੈਂ ਕਿਹਾ, ਕੀ ਹੋਇਆ? ਇਹਨੇ ਮੈਨੂੰ ਉਹ ਸ਼ੋਅ ਦਾ ਕਲਿੱਪ ਪਾਤਾ ਮੈਨੂੰ, ਤੇ ਉਹ ਮੈਂ ਆਪਣਾ ਸਪਸ਼ਟੀਕਰਨ ਕਰਨ ਵਾਸਤੇ ਇੱਕ ਮੈਂ ਪੋਸਟ ਪਾਈ ਆ ਆਪਣੇ ਪੇਜ ਤੇ, ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਕਿ ਉਹ ਸ਼ੋਅ ਮੇਰਾ ਨਹੀਂ, ਕਿਉਂਕਿ ਜੋ ਪਿੱਛੇ ਡਿਸਪਲੇ ਚੱਲਦੀ ਸੀ, ਜਿਹੜਾ ਵੀਰਾ ਹੁਣਾਂ ਦਾ ਸ਼ੋਅ ਸੀ, ਕਿਸੇ ਦਾ ਵੀ ਨਾਂ ਨਹੀਂ ਆਇਆ ਪਿੱਛੇ, ਕਿਉਂਕਿ ਸਾਰਾ ਬਲੇਮ ਮੇਰੇ ਤੇ ਲੱਗਣਾ ਸੀ ਉਹ ਕਿ ਸ਼ਾਇਦ ਇਹ ਫਰੈਂਡ ਡੀਜੇ ਵਾਲਿਆਂ ਦਾ ਸ਼ੋਅ ਆ, ਕਿਉਂਕਿ ਜਿੰਨੇ ਫੋਨ ਮੈਨੂੰ ਆਉਣੇ ਸੀ। ਮੈਂ ਇੱਕ ਸਪਸ਼ਟੀਕਰਨ ਵਾਸਤੇ ਇੱਕ ਪੋਸਟ ਪਾਈ ਆਪਣੇ ਇੰਸਟਾ ਦੇ ਪੇਜ ਤੇ ਔਰ ਇੱਕ ਫੇਸਬੁੱਕ ਦੇ ਪੇਜ ਤੇ, ਇੱਕ YouTube channel ਤੇ, friends culture group friends DJ Nakodar ਤੇ, ਕਿ ਇਹ ਜਿਹੜੀ ਲੜਾਈ ਆ ਸਾਡੇ ਬੈਨਰ ਤੇ ਨਹੀਂ ਹੋਈ। ਮੋਸਟਲੀ ਸਾਰੀ ਯੂਨੀਅਨ ਆਈ ਹੋਈ ਹੈ ਜੀ, ਤੇ ਹਰੇਕ ਨੂੰ ਮੈਸੇਜ ਕੀਤਾ ਇਹਨਾਂ ਨੇ ਕਿ ਆਓ ਇੱਥੇ, ਕਿ ਜੋ ਵੀ ਕੱਲ ਦਾ ਮੁੱਦਾ ਛੋਟਾ ਨਹੀਂ, ਬਹੁਤ ਜ਼ਿਆਦਾ ਉਲਝਿਆ ਹੋਇਆ, ਇਹ ਪੂਰੇ ਵਰਲਡ ਲੈਵਲ ਦਾ ਮੁੱਦਾ ਆ ਜੀ ਇਹ। ਤੇ ਕਾਫੀ ਕਾਲਾਂ ਆ ਰਹੀਆਂ ਮੈਨੂੰ ਵੀ, NRI ਦੀਆਂ ਬਹੁਤ ਕਾਲਾਂ ਆ ਰਹੀਆਂ, ਕਿਉਂਕਿ ਜਿੰਨਾ ਵੀ ਮੇਰਾ ਚੈਨਲ ਹੈ, ਬਾਹਰ ਟਿਕਟੌਕ ਵੀ ਚੱਲਦਾ, ਤੇ ਬਾਹਰੋਂ ਬਹੁਤ ਫੋਨ ਆ ਰਿਹਾ ਕਿ ਰੀਜ਼ਨ ਕੀ ਆ ਇਹ, ਕਿਉਂਕਿ ਇਹ ਤਾਂ ਹੁਣ ਬਾਕੀ ਸਾਰੇ ਇੱਥੇ ਸਾਥੀ ਆਏ ਹੋਏ ਆ ਜਿਹੜੇ ਉੱਥੇ ਮੌਜੂਦਾ ਸੀ, ਉਹ ਦੱਸਣਗੇ ਕਿ ਰੀਜ਼ਨ ਹੋਇਆ ਕੀ ਆ, ਉਹ ਬੰਦੇ ਨੇ ਇਹਦੇ ਸਿਮਰਨ ਸੰਧੂ ਦੇ ਗਲਾਸ ਕਿਉਂ ਮਾਰਿਆ ਔਰ ਸਿਮਰਨ ਸੰਧੂ ਨੇ ਉੱਥੇ ਗਾਲੀ ਗਲੋਚ ਕਿਉਂ ਕਰਨਾ ਪਿਆ ਉਹਨੂੰ। ਇਹ ਤਾਂ ਜਿਹੜੇ ਮੌਜੂਦਾ ਇੱਥੇ ਆ ਤੇ ਉਹ ਸਾਰੇ ਦੱਸਣਗੇ, ਦੱਸ ਹੀ ਚੁੱਕੇ ਹੋਣੇ ਮੇਰੇ ਖਿਆਲ ਇੰਟਰਵਿਊ ਦੇ ਵਿੱਚ ਕੀ ਹੋਇਆ ਉੱਥੇ, ਕੀ ਨਹੀਂ ਹੋਇਆ, ਇਹ ਹਾਲਾਤ ਕਿਉਂ ਬਣੇ ਇਹੋ ਜਿਹੇ। ਔਰ ਸਿਮਰਨ ਸੰਧੂ ਜੀ, ਮੈਂ ਇੱਕ ਗੱਲ ਤੁਹਾਨੂੰ ਕਹਿਣਾ ਚਾਹੁੰਦਾ, ਤੁਸੀਂ ਇੱਕ ਨਾ ਗੱਲ ਬੋਲੀ ਹੈ ਮੇਰੇ ਵਰਖਲਾਫ, ਤੁਸੀਂ ਇਹ ਮੈਨੂੰ ਕਿਹਾ ਹੋਇਆ ਕਿ ਮੈਂ ਫਰੈਂਡ ਡੀਜੇ ਬੈਨਰ ਮੈਂ ਅਪ ਕੀਤਾ। ਸਿਮਰਨ ਸੰਧੂ ਜੀ, ਤੁਸੀਂ ਉਦੋਂ ਜਨਮ ਨਹੀਂ ਸੀ ਲਿਆ। ਇਹ 27 ਸਾਲ ਦਾ, 26 ਸਾਲ ਤੋਂ ਫਰੈਂਡ ਡੀਜੇ ਕੰਮ ਕਰਦਾ ਆ ਰਿਹਾ। 97 ਦੇ ਵਿੱਚ ਫਰੈਂਡ ਡੀਜੇ ਨੇ ਨਕੋਦਰ ਤੋਂ ਓਪਨ ਕੀਤਾ, 2000 ਦੇ ਵਿੱਚ ਕਲਚਰ ਗਰੁੱਪ ਸ਼ੁਰੂ ਕੀਤਾ ਸਿਰਫ ਫਰੈਂਡ ਡੀਜੇ ਨਕੋਦਰ ਵਾਲੇ ਨੇ। ਉਸ ਟਾਈਮ ਸਿਮਰਨ ਸੰਧੂ ਨੇ ਜਨਮ ਵੀ ਨਹੀਂ ਸੀ ਲਿਆ। ਜਿਹੜੀ ਸਿਮਰਨ ਸੰਧੂ ਅੱਜ ਕਹਿ ਰਹੀ ਆ ਕਿ ਮੈਂ ਫਰੈਂਡ ਡੀਜੇ ਨੂੰ ਅਪ ਕੀਤਾ, ਇੱਥੇ ਘੱਟ ਤੋਂ ਘੱਟ 400 ਬੰਦਾ ਕੰਮ ਕਰਦਾ,